ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਦੀ ਵੀਡੀਓ ਸਾਡੀ ਨਾ ਹੈਗੀ ਆ ਕੁਦਰਤ ਬਾਰੇ। ਚਾਹੇ ਕਿ ਅਸੀਂ ਵੀ ਤੁਹਾਡੇ ਵਰਗੇ ਹੀ ਆ, ਮਤਲਬ ਪਹਿਲਾਂ ਜਦੋਂ ਸਮਾਂ ਲੰਘ ਜਾਂਦਾ ਵਾ, ਫਿਰ ਬਾਅਦ 'ਚ ਸੋਚਦੇ ਆ। ਆਹ ਸਾਡੇ ਬੱਚੇ ਆ ਨਾ, ਇਹਨਾਂ ਨੂੰ ਮੇਰੇ ਹਿਸਾਬ ਨਾਲ ਅਸੀਂ 2-3 ਦਿਨ ਬਾਅਦ ਕਮਰੇ 'ਚੋਂ ਬਾਹਰ ਕੱਢਿਆ ਵਾ ਕਿ ਇੰਨਾ ਜ਼ਿਆਦਾ ਟੈਂਪਰੇਚਰ, ਆਪਣਾ ਸਾਰਿਆਂ ਨੂੰ ਹੀ ਪਤਾ ਕਿ ਪੰਜਾਬ ਦਾ ਟੈਂਪਰੇਚਰ ਕੀ ਚੱਲਣ ਡਿਆ ਵਾ। ਤੇ ਏਸੀ ਬਸ 24 ਘੰਟੇ ਏਸੀ ਔਨ ਆ। ਤੇ ਗੁੜੀਆ ਸਾਡੀ ਨੂੰ ਅੱਜ 7-8 ਦਿਨ ਹੋ ਗਏ, ਇਹਦਾ ਬੁਖਾਰ ਨਹੀਂ ਟੁੱਟਣ ਡਿਆ। ਵਧੀਆ ਡਾਕਟਰ ਕੋਲੋਂ ਇਹਨੂੰ ਮੈਡੀਸਨ ਲਿਆ ਕੇ ਦਿੱਤੀ ਆ। 102-3 ਬੁਖਾਰ, ਉਹ ਵੀ ਘੰਟਾ 2 ਘੰਟੇ ਲੰਘਦੇ ਦਵਾਈ ਦਿੱਤਿਆਂ, ਥੋੜ੍ਹਾ ਜਿਹਾ ਹਲਕਾ ਹੁੰਦਾ, ਫੇਰ ਬੁਖਾਰ ਹੋ ਜਾਂਦਾ। ਤੇ ਉਹ ਵੀ ਹੁਣ ਹਨੇਰੀ ਆਈ ਹੈ ਸ਼ਾਮੀਂ ਜੇ ਥੋੜ੍ਹਾ ਕਾਫੀ, ਮਤਲਬ ਅਜੇ ਵੀ ਹਵਾ ਕਾਫੀ ਤੇਜ਼ ਉੱਦਾਂ ਚੱਲਣ ਡਈ ਆ। ਤੇ ਥੋੜ੍ਹਾ ਮੌਸਮ ਦਾ ਫਰਕ ਪਿਆ ਤੇ ਇਹਨਾਂ ਨੂੰ ਬਾਹਰ ਘੜੀ ਕੱਢਿਆ ਵਾ। ਤੇ ਗੁੜੀਆ ਦੀ ਸਾਡੀ ਦੀ ਖੇਡਣ ਦੀ ਹਿੰਮਤ ਵੀ ਨਹੀਂ, ਫਿਰ ਵੀ ਅਸੀਂ ਕਿਹਾ ਚੱਲ ਕਾਕੇ ਨਾਲ ਵੀ ਤੂੰ ਘੜੀ 10 ਮਿੰਟ ਖੇਡ ਲਾ, ਬੱਚਾ ਜਿਹੜਾ ਬੋਰ ਹੀ ਹੋ ਜਾਂਦਾ ਅੰਦਰ ਬਹਿ ਬਹਿ ਕੇ, ਇੱਕ ਬਿਮਾਰ ਆ। ਮੇਨ ਕਰਨ ਦੀ ਗੱਲ ਇਹ ਆ ਕਿ ਸਾਨੂੰ ਨਾ ਰੁੱਖਾਂ ਵੱਲ ਤਰਜੀਹ ਦੇਣੀ ਚਾਹੀਦੀ ਹੈ। ਏਸੀ ਭਾਵੇਂ ਆਪਾਂ 10 ਲਵਾਈਏ, ਚਲੋ ਜਿੰਨੀ ਪਹੁੰਚ ਆ ਮਹਾਰਾਜ ਨੇ ਜਿਹਨੂੰ ਦਿੱਤੀ ਆ, ਆਪਣਾ ਸੁੱਖ ਲਓ ਤੁਸੀਂ। ਪਰ ਜਿੰਨਾ ਚਿਰ ਜੇ ਆਪਾਂ ਚਾਹੁੰਦੇ ਹਾਂ ਵੀ ਅਸੀਂ ਚੰਗੀ ਜ਼ਿੰਦਗੀ ਜੀਈਏ, ਤੇ ਫਿਰ ਸਾਨੂੰ ਏਸੀ ਦੇ ਨਾਲ ਨਾਲ ਜਿਹੜੇ ਆ ਰੁੱਖਾਂ ਵੱਲ ਤਰਜੀਹ ਦੇਣੀ ਚਾਹੀਦੀ, ਕਿਉਂਕਿ ਰੁੱਖ ਹੀ ਜ਼ਿੰਦਗੀ ਦਾ ਸਰਮਾਇਆ, ਰੁੱਖਾਂ ਨੇ ਹੀ ਆਪਾਂ ਨੂੰ ਬਚਾਉਣਾ ਜ਼ਿੰਦਗੀ ਨੂੰ। ਏਸੀ ਜਿਹੜਾ ਵਾ ਉਹ ਕਿੰਨਾ ਕੁ ਚਿਰ ਸਾਨੂੰ ਬਚਾ ਲੂਗਾ? ਕਿਉਂਕਿ ਜੇ ਆਪਾਂ ਮਤਲਬ ਰੁੱਖ ਨਹੀਂ ਲਗਾਉਂਦੇ ਤਾਂ ਟੈਂਪਰੇਚਰ ਤੇ ਦਿਨੋਂ ਦਿਨ ਵੱਧਦਾ ਜਾਣਾ। ਤੁਸੀਂ ਅੱਜ ਦੇ ਦਿਨ ਦਾ ਤੇ ਪਿਛਲੇ ਸਾਲ ਦਾ ਇਸ ਦਿਨ ਦਾ ਟੈਂਪਰੇਚਰ ਕਲੀਅਰ ਕਰਕੇ ਵੇਖਿਓ ਵੈਦਰ ਤੋਂ ਨੈੱਟ 'ਤੇ ਜਾ ਕੇ, ਤੇ ਤੁਹਾਨੂੰ ਆਪੇ ਪਤਾ ਲੱਗ ਜਾਊਗਾ ਕਿ ਡਿਫਰੈਂਸ ਕਿੰਨਾ ਜ਼ਿਆਦਾ ਵੱਧ ਗਿਆ ਵਾ। ਇਹ ਸਾਰਾ ਘਾਟ ਆ ਜਿਹੜੇ ਆਪਾਂ ਰੁੱਖ ਕੱਟਤੇ ਆ, ਤੇ ਰੁੱਖਾਂ ਤੋਂ ਬਿਨਾਂ ਹੁਣ ਏਸੀ ਵੀ ਕਿੰਨਾ ਕੁ ਚਿਰ ਚੱਲਣਗੇ? ਇੱਕ ਨਾ ਇੱਕ ਦਿਨ ਤੇ ਇਹੋ ਜਿਹਾ ਵੀ ਆਉਣਾ ਜਦੋਂ ਏਸੀ ਵੀ ਕੰਮ ਕਰਨਾ ਬੰਦ ਕਰ ਦੇਣਗੇ। ਜੇ ਮੰਨ ਲਓ ਹੀਟ ਹੀ ਜ਼ਿਆਦਾ ਹੋ ਗਈ ਕਿ ਏਸੀਆਂ ਦੇ ਵੱਸ ਦੀ ਗੱਲ ਹੀ ਨਾ ਰਹੀ, ਤੇ ਫਿਰ ਕਿੰਨਾ ਕੁ ਏਸੀ ਵੀ ਆਪਾਂ ਚਲਾ ਲਾਂਗੇ? ਇਸ ਲਈ ਇਹ ਨਹੀਂ ਕਿ ਮੇਰਾ ਫਰਜ਼ ਹੈ ਜਾਂ ਤੁਹਾਡਾ ਫਰਜ਼ ਹੈ ਜਾਂ ਅਸੀਂ ਕਹਿ ਦਈਏ ਤੇ ਬਸ ਕੰਮ ਨਹੀਂ ਕਰਨਾ। ਸਾਨੂੰ ਵੀ ਇਹ ਚਾਹੀਦਾ ਕਿ ਵੱਧ ਤੋਂ ਵੱਧ ਰੁੱਖ ਲਗਾਏ ਜਾਣ, ਤਾਂ ਕਿ ਅਸੀਂ ਹੁਣ ਐਤਕੀ ਹੈ ਕਿ ਵੇਖੋ ਛੁੱਟੀਆਂ ਵੀ ਸਕੂਲਾਂ 'ਚ ਪਹਿਲਾਂ ਹੋ ਗਈਆਂ, ਕਿਉਂਕਿ ਛੁੱਟੀਆਂ ਪਹਿਲਾਂ ਹੋ ਗਈਆਂ ਬੱਚਿਆਂ ਨੂੰ, ਕਿਉਂਕਿ ਗਰਮੀ ਬਹੁਤ ਜ਼ਿਆਦਾ ਵੱਧ ਗਈ ਸੀ। ਤੇ ਤੁਸੀਂ ਦੇਖੋਗੇ ਮੇਰੇ ਆਪਣੇ ਬੱਚੇ ਸਾਡੇ ਜਾਂ ਜਿਹੜੇ ਵੀ ਸਾਡੇ ਭੈਣ ਭਰਾਵਾਂ ਦੇ ਸੀ ਜਾਂ ਤੁਸੀਂ ਵੀ ਜਾਣਦੇ ਹੋਗੇ ਲਾਗੇ ਬੰਨੇ ਜਾਂ ਬੱਚਿਆਂ ਵਾਲੇ ਜੇ, ਕਿ ਬੱਚਿਆਂ ਦਾ ਬੁਖਾਰ ਹੀ ਨਹੀਂ ਟੁੱਟਣ ਡਿਆ ਗਰਮੀ ਕਿਉਂਕਿ ਬਹੁਤ ਜ਼ਿਆਦਾ ਇੱਕਦਮ ਵੱਧ ਗਈ ਆ। ਤੇ ਆਪਾਂ ਕਿੰਨਾ ਕੁ ਚਿਰ ਬਾਹਰ ਨਹੀਂ ਨਿਕਲਾਂਗੇ ਜਾਂ ਬੱਚਿਆਂ ਨੂੰ ਬਾਹਰ ਨਹੀਂ ਕੱਢਾਂਗੇ? ਆਖਰ ਤੇ ਇੱਕ ਨਾ ਇੱਕ ਦਿਨ ਫਿਰ ਜਾਂ ਤੇ ਫਿਰ ਇਹ ਹੋਊਗਾ ਵੀ ਆਪਾਂ ਬਿਲਕੁਲ ਹੀ ਬਾਹਰ ਆਉਣਾ ਜਾਣਾ ਬੰਦ ਕਰ ਦਾਂਗੇ, ਪਰ ਅੰਦਰ ਹੀ ਵੀ ਕਿੰਨਾ ਕੁ ਚਿਰ ਰਵਾਂਗੇ? ਇਸ ਲਈ ਸਭ ਤੋਂ ਮੇਨ ਮਹੱਤਵ ਵਾਲੀ ਗੱਲ ਇਹੀ ਆ ਕਿ ਜ਼ਿਆਦਾ ਚਲੋ ਮੈਂ ਸ਼ੋਰ ਸ਼ਰਾਬਾ ਜਾਂ ਰੌਲਾ ਨਾ ਪਾਵਾਂ, ਵੀ ਰੁੱਖ, ਰਿਕੁਐਸਟ ਆ ਹੱਥ ਜੋੜ ਕੇ ਬੇਨਤੀ ਆ ਵੀ ਜਿੰਨੇ ਵੀ ਵੱਧ ਤੋਂ ਵੱਧ ਰੁੱਖ ਲਗਾ ਸਕਦੇ ਜੇ ਲਗਾਓ, ਸੋਹਣੇ ਘਰ ਬਣਾਓ। ਜਿੰਨੀ ਮਹਾਰਾਜ ਨੇ ਤੁਹਾਨੂੰ ਦਿੱਤੀ ਹੈ ਜੇਬ, ਉਹਦੇ ਹਿਸਾਬ ਨਾਲ ਜਿੰਨਾ ਤੁਸੀਂ ਸੋਹਣੇ ਘਰ ਬਣਾ ਸਕਦੇ ਜੇ ਬਣਾਓ। ਚਿਪਸਾਂ ਭਾਵੇਂ ਸੋਨੇ ਦੀਆਂ ਟਾਈਲਾਂ ਲਵਾ ਲਓ, ਪਰ ਰੁੱਖਾਂ ਨੂੰ ਤਰਜੀਹ ਜ਼ਰੂਰ ਦਿਓ, ਰੁੱਖ ਆਪਣੇ ਵਿਹੜੇ 'ਚ ਜ਼ਰੂਰ ਲਗਾਓ। ਅਸੀਂ ਆਪਣਾ ਐਤਕੀਂ ਰੱਖਿਆ ਕਿ ਜੂਨ ਮਹੀਨੇ ਦੀਆਂ ਛੁੱਟੀਆਂ, ਸਰ ਦੀ ਇਲੈਕਸ਼ਨ 'ਚ ਡਿਊਟੀ, ਉਹਨਾਂ ਨੇ 1 ਤਰੀਕ ਨੂੰ ਵਿਹਲੇ ਹੋ ਜਾਣਾ ਵਾ, ਕਿ ਅਸੀਂ ਆਪਣਾ ਘਰ ਜਿਹੜਾ ਰੁੱਖਾਂ ਨਾਲ ਭਰ ਲੈਣਾ ਆ। ਸਾਰਾ ਜਿਹੜਾ ਸਾਡਾ ਵਿਹੜਾ ਵੀ ਆ, ਅਸੀਂ ਇੱਥੇ ਗਮਲੇ ਲਿਆਣ ਕੇ ਫਲਦਾਰ ਬੂਟੇ, ਛਾਂਦਾਰ ਬੂਟੇ, ਆਕਸੀਜਨ ਜਿਹੜੇ ਜ਼ਿਆਦਾ ਦਿੰਦੇ ਆ ਬੂਟੇ, ਇਹਨਾਂ ਸਾਰੇ ਜਿੱਥੇ ਸਾਡਾ ਬਸ ਇਹ ਆ ਕਿ ਗੱਡੀ ਗੁੱਡੀ ਸਾਡੀ ਆਰਾਮ ਨਾਲ ਲੱਗ ਜੇ, ਬਾਈਕ ਵਗੈਰਾ ਲੱਗ ਜੇ, ਬਾਕੀ ਅਸੀਂ ਸਭ ਬੂਟੇ ਬੂਟੇ ਕਰ ਦੇਣੇ ਆ। ਤੇ ਚਲੋ ਹਵੇਲੀ 'ਚ ਤੇ ਸਾਡੀ 'ਚ ਸਬਜ਼ੀ ਭਾਜੀ ਆ ਜਾਂ ਆਪਾਂ ਕਹਿ ਸਕਦੇ ਹਾਂ ਥੋੜ੍ਹੇ ਰੁੱਖ ਹੈਗੇ ਆ, ਅਸੀਂ ਉੱਥੇ ਵੀ ਨੈਕਸਟ ਈਅਰ ਤੱਕ ਜਿਹੜੇ ਆ ਵੱਧ ਤੋਂ ਵੱਧ ਰੁੱਖ ਲਗਾਉਣ ਦੀ ਕੋਸ਼ਿਸ਼ ਕਰਨੀ ਆ, ਤਾਂ ਕਿ ਜਿਹੜੀ ਜ਼ਿੰਦਗੀ ਆ ਉਹ ਆਪਣੀ ਸੁਖਾਲੀ ਲੰਘੇ। ਤੇ ਸੋ ਸਾਰੇ ਭੈਣ ਭਰਾਵਾਂ ਨੂੰ ਬੇਨਤੀ ਆ ਹੱਥ ਜੋੜ ਕੇ, ਵੇਖੋ ਆਪਾਂ ਅੱਜ ਦੀ ਵੀਡੀਓ ਦਾ ਤੁਹਾਨੂੰ ਇਹ ਵੀ ਨਹੀਂ ਕਵਾਂਗੇ ਵੀ ਲਾਈਕ ਕਰੋ ਜੀ, ਸ਼ੇਅਰ ਕਰੋ ਜੀ। ਸ਼ੇਅਰ ਜ਼ਰੂਰ ਕਰੋ, ਕਿਉਂਕਿ ਚਲੋ ਕਿਸੇ ਵੇਲੇ ਇਹ ਹੁੰਦਾ ਨਾ ਵੀ ਸਾਡੇ ਵਰਗੇ ਛੋਟੇ ਮੋਟੇ ਬੰਦਿਆਂ ਦੀ ਗੱਲ ਵੀ ਕਿਸੇ ਭੈਣ ਭਰਾ ਦੇ ਮੰਨਣ 'ਚ ਆ ਜਾਂਦੀ ਆ ਵੀ ਹਾਂ, ਆਪਾਂ ਨੂੰ ਇਹ ਕੰਮ ਕਰਨਾ ਚਾਹੀਦਾ ਵਾ। ਤੇ ਰੁੱਖ ਜਿਹੜੇ ਆ, ਜੇ ਤੁਸੀਂ ਆਪਣੇ ਬੱਚਿਆਂ ਦੀ ਜ਼ਿੰਦਗੀ ਬਚਾਉਣਾ ਚਾਹੁੰਦੇ ਜੇ, ਆਪਣੀ ਜ਼ਿੰਦਗੀ ਬਚਾਉਣਾ ਚਾਹੁੰਦੇ ਜੇ, ਤੇ ਆਪਾਂ ਸਾਰਿਆਂ ਨੂੰ ਰੁੱਖਾਂ ਵੱਲ ਜਿਹੜਾ ਧਿਆਨ ਕਰਨਾ ਪਊਗਾ। ਜਿੰਨਾ ਹੱਥਾਂ ਨਾਲ ਆਪਾਂ ਰੁੱਖ ਵੱਢੇ ਆ, ਕੁਦਰਤ ਦਾ ਨਾਸ ਕੀਤਾ ਵਾ, ਅਜੇ ਵੀ ਕੁਦਰਤ ਸਾਨੂੰ ਮੌਕਾ ਦੇਣ ਡਈ ਆ ਵੀ ਜੇ ਆਪਾਂ ਆਪਣੀ ਧਰਤੀ ਨੂੰ, ਆਪਣੇ ਪਰਿਵਾਰ ਨੂੰ, ਆਪਣੀਆਂ ਪੀੜ੍ਹੀਆਂ ਨੂੰ ਬਚਾ ਸਕਦੇ ਹਾਂ ਤੇ ਬਚਾ ਲਈਏ। ਮਤਲਬ ਆਪਾਂ ਸੁਣਦੇ ਸੀ ਨਾ ਪਾਣੀ ਮੁੱਕ ਜਾਣਾ, ਇਹ ਹੋ ਜਾਣਾ, ਉਹ ਹੋ ਜਾਣਾ, ਹੁਣ ਵਾਕਈ ਉਹ ਦਿਨ ਆਉਂਦੇ ਜਾਂਦੇ ਆ ਕਿ ਸਾਨੂੰ ਇਹ ਚੀਜ਼ ਸਮਝਣੀ ਚਾਹੀਦੀ ਆ ਕਿ ਮਤਲਬ ਇਹ ਨਹੀਂ ਕਿ ਬਸ ਸੁਣ ਸੁਣਾ ਕੇ ਇੱਧਰੋਂ ਗੱਲ ਸੁਣ ਲਈ ਤੇ ਇਸ ਕੰਨ ਥਾਣੀ ਕੱਢ ਤੀ। ਮਤਲਬ ਆਪਣੇ ਹੱਥ ਵੱਸ ਅਜੇ ਵੀ ਰੱਬ ਨੇ, ਆਂਹਦੇ ਨਾ ਡੁੱਲੇ ਬੇਰਾਂ ਦਾ ਕੁਝ ਨਹੀਂ ਵਿਗੜਿਆ। ਆਪਾਂ ਆਪਣੀ ਜ਼ਿੰਦਗੀ ਬਚਾ ਲਈਏ, ਮਹਾਰਾਜ ਅੱਗੇ ਹੱਥ ਜੋੜੀਏ ਵੀ ਸਾਡੀਆਂ ਗਲਤੀਆਂ ਬਖਸ਼ ਵਾਹਿਗੁਰੂ। ਤੇ ਸਾਨੂੰ ਆਉਂਦੇ 2-3 ਸਾਲ 'ਚ ਤੁਸੀਂ ਟੈਂਪਰੇਚਰ ਵੇਖਿਓ ਵੀ ਕਿੱਧਰ ਦਾ ਕਿੱਧਰ ਜਾਣਾ ਵਾ। ਸੋ ਅਜੇ ਵੀ ਸਾਡੇ ਕੋਲ ਮੌਕਾ ਹੈਗਾ ਵਾ, ਵਾਹਿਗੁਰੂ ਨੇ ਸਾਨੂੰ ਮੌਕਾ ਦਿੱਤਾ ਵਾ। ਆਪਾਂ ਹੁਣ ਤੋਂ ਵੀ ਰੁੱਖ ਲਗਾਈਏ, 2-3 ਸਾਲ 'ਚ ਕਾਫੀ ਰੁੱਖ ਜਿਹੜੇ ਆ ਉਹ ਵੱਡੇ ਹੋ ਜਾਂਦੇ ਆ। ਤੇ ਚਲੋ ਇੱਕ ਹੁੰਦਾ ਨਾ ਵੀ ਜਦੋਂ ਲੱਗ ਗਏ ਰੁੱਖ, ਫੇਰ ਵੀ ਧਰਤੀ ਦੇ ਟੈਂਪਰੇਚਰ 'ਚ ਤੇ ਫਰਕ ਪਊਗਾ ਨਾ। ਸੋ ਅੱਜ ਦੀ ਇੰਨੀ ਬੇਨਤੀ ਆ, ਕੋਈ ਕੁਕਿੰਗ ਵੀਡੀਓ ਨਹੀਂ ਗੀ, ਕੁਛ ਨਹੀਂ ਹੈਗਾ, ਸਿਰਫ ਰਿਕੁਐਸਟ ਆ ਸਾਰੇ ਭੈਣ ਭਰਾਵਾਂ ਅੱਗੇ ਕਿ ਆਪਾਂ ਵੱਧ ਤੋਂ ਵੱਧ ਰੁੱਖ ਲਗਾਉਣੇ ਆ। ਜੂਨ ਮਹੀਨਾ ਬਹੁਤ ਗਰਮੀ ਦਾ ਮਹੀਨਾ ਹੁੰਦਾ, ਜਿਹੜੇ ਤੇ ਜੋਬ ਕਰਦੇ, ਛੁੱਟੀਆਂ ਜਿਨ੍ਹਾਂ ਨੂੰ, ਕਿਸੇ ਵੀ ਹਿੱਲ ਸਟੇਸ਼ਨ ਤੇ ਘੁੰਮਣ ਦੀ ਬਜਾਏ ਆਪਣੇ ਘਰ ਵੱਲ ਜਿਹੜਾ ਅਸੀਂ 15, 20, 30, 40, 50 ਹਜ਼ਾਰ ਆਪਣੇ ਘੁੰਮਣ ਫਿਰਨ ਤੇ ਪੈਸੇ ਖਰਚ ਕਰਨੇ ਆ ਨਾ, ਉਹ ਪੈਸਿਆਂ ਨੂੰ ਤੁਸੀਂ ਆਪਣੇ ਘਰ 'ਚ ਇਨਵੈਸਟ ਕਰੋ। ਗਮਲੇ ਲਿਆ ਕੇ, ਜੇ ਪੱਕੇ ਥਾਵਾਂ ਤੇ ਗਮਲੇ ਲਿਆ ਕੇ ਆਪਣੇ ਰੁੱਖ ਲਗਾਓ ਤੇ ਵਾਤਾਵਰਨ ਨੂੰ ਬਚਾਈਏ ਤੇ ਆਪਾਂ ਨੇ ਆਪਣੇ ਆਪ ਨੂੰ ਬਚਾਈਏ, ਆਪਣੇ ਪਰਿਵਾਰਾਂ ਨੂੰ ਬਚਾਈਏ। ਤੇ ਵਾਹਿਗੁਰੂ ਸਭ ਨੂੰ ਇਹ ਮਿਹਰ ਕਰੇ, ਸਦਬੁੱਧੀ ਦੇਵੇ ਸਾਨੂੰ, ਤਾਂ ਕਿ ਅਸੀਂ ਆਪਣੀ ਜਿਹੜੇ ਆਉਣ ਵਾਲੀ ਜਨਰੇਸ਼ਨ ਨੂੰ ਸਿਰਫ ਪੈਸਾ ਹੀ ਨਹੀਂ, ਚੰਗੀ ਜਿਹੜੀ ਆ ਉਹ ਜ਼ਿੰਦਗੀ ਵੀ ਦੇ ਕੇ ਜਾਈਏ। ਤੇ ਆਹ ਵੇਖੋ ਸਾਡੀ ਹਵੇਲੀ ਆ, ਇਹਨਾਂ ਸਾਡੇ ਗ੍ਰੀਨਰੀ ਹੈਗੀ ਆ ਤੇ ਅਸੀਂ ਹੋਰ ਗ੍ਰੀਨਰੀ ਜਿਹੜੀ ਆ ਉਹ ਕਰਨੀ ਆ। ਤੇ ਅੱਜ ਦੀ ਰਿਕੁਐਸਟ ਇੰਨੀ ਆ ਕਿ ਚਲੋ ਜੀ, ਮਿਲਦੇ ਆ ਫਿਰ ਨੈਕਸਟ ਵੀਡੀਓ ਵਿੱਚ। ਅੱਜ ਦਾ ਮੇਨ ਪਰਪਜ਼, ਮੇਨ ਮੁੱਦਾ ਇਹੀ ਆ ਕਿ ਆਪਾਂ ਸਾਰਿਆਂ ਨੇ ਵੱਧ ਤੋਂ ਵੱਧ ਰੁੱਖ ਲਗਾਉਣੇ ਆ, ਕੁਦਰਤ ਤੋਂ ਮਾਫੀ ਮੰਗਣੀ ਆ ਕਿ ਅਸੀਂ ਜੋ ਨਾਸ ਕੀਤਾ ਵਾ ਉਹਦੇ ਲਈ ਸਾਨੂੰ ਵਾਹਿਗੁਰੂ ਮਾਫੀ ਦੇ ਤੇ ਸਾਡੇ ਬੱਚਿਆਂ ਤੇ ਮਿਹਰ ਭਰਿਆ ਹੱਥ ਰੱਖੀਂ। ਤੇ ਆਪਾਂ ਵੱਧ ਤੋਂ ਵੱਧ ਰੁੱਖ ਲਗਾਈਏ, ਧਰਤੀ ਨੂੰ ਬਚਾਈਏ, ਜ਼ਿੰਦਗੀ ਨੂੰ ਬਚਾਈਏ ਜੀ। ਰੱਬ ਰਾਖਾ ਜੀ, ਵਾਹਿਗੁਰੂ ਸਭ ਤੇ ਮਿਹਰ ਕਰੇ, ਸਭ ਨੂੰ ਸੁੱਖ ਦੇਵੇ, ਸਾਰੇ ਭੈਣ ਭਰਾਵਾਂ ਨੂੰ ਦੇਸੀ ਪਰਦੇਸੀ ਬੈਠਿਆਂ ਤੇ ਆਪਣਾ ਮਿਹਰ ਭਰਿਆ ਹੱਥ ਰੱਖੇ ਜੀ। ਰੱਬ ਰਾਖਾ ਜੀ।